ਪਾਤਸ਼ਾਹ ਕਹਿੰਦੇ ਸਿਫਤੋ ਸਲਾਹ ਦਾ ਖਜ਼ਾਨਾ, ਪਰਮੇਸ਼ਰ ਦੀ ਵਡਿਆਈ ਦਾ ਖਜ਼ਾਨਾ ਇਹ ਬਖਸ਼ਿਸ਼ ਨਾਲ ਮਿਲਦਾ ਹੈ, ਕਿਰਪਾ ਨਾਲ ਮਿਲਦਾ ਹੈ, ਮਿਰਾਮਤ ਨਾਲ ਮਿਲਦਾ ਹੈ। ਠੀਕ ਹੈ, ਉਦਮ, ਪ੍ਰਯਾਸ ਇਹ ਵੀ ਉਹਦੀ ਦਾਤ ਹੈ। ਮਹਾਰਾਜ ਕਹਿੰਦੇ ਉਦਮ ਸ਼ਕਤ ਸਿਆਣਪ ਤੁਮਰੀ, ਦੇਹ ਤਾਂ ਨਾਮ ਵਖਾਣੈ। ਪਾਤਸ਼ਾਹ ਕਹਿੰਦੇ ਉਦਮ ਵੀ ਤੇਰਾ, ਸਿਆਣਪ ਵੀ ਤੇਰੀ, ਤਾਕਤ ਵੀ ਤੇਰੀ। ਜਿਹਨੂੰ ਤੂੰ ਉਦਮ ਬਖਸ਼ਦਾ ਹੈ, ਸਮਝ ਬਖਸ਼ਦਾ ਹੈ, ਸਿਆਣਪ ਬਖਸ਼ਦਾ ਹੈ, ਨਾਲ ਜਿਹਨੂੰ ਤੂੰ ਤਾਕਤ ਬਖਸ਼ਦਾ ਹੈ, ਉਹੀ ਤੇਰੀ ਵਡਿਆਈ, ਉਹੀ ਤੇਰਾ ਜਸ ਕਰਦਾ ਹੈ। ਗੁਰਮੁਖੋ ਜੇਕਰ ਉਦਮ ਨਾ ਬਖਸ਼ੇ, ਇੰਨੀ ਸਮਝ ਹੀ ਨਾ ਦੇ, ਕਿਉਂਕਿ ਸਾਡੀ ਸਮਝ ਜਿਹੜੀ ਹੈ ਉਹ ਜਿਸ ਚੀਜ਼ ਨੂੰ ਕੀਮਤੀ ਜਾਣਦੀ ਹੈ, ਵੱਡਮੁੱਲੀ ਜਾਣਦੀ ਹੈ, ਸਾਡੇ ਮਨ ਨੂੰ, ਸਾਡੇ ਤਨ ਨੂੰ, ਸਾਡੀ ਸਮਝ ਉਸ ਚੀਜ਼ ਦੀ ਪ੍ਰਾਪਤੀ ਦੇ ਲਈ ਪ੍ਰੇਰਿਤ ਕਰਦੀ ਹੈ। ਜਿਹੜੀ ਚੀਜ਼ ਸਾਡੀ ਸਮਝ 'ਚ ਆ ਜਾਂਦੀ ਹੈ, ਉਹਦੀ ਕੀਮਤ ਸਾਨੂੰ ਸਮਝ 'ਚ ਪੈ ਜਾਂਦੀ ਹੈ। ਔਰ ਜਦੋਂ ਮਨ ਨੂੰ ਲੱਗਦਾ ਵੀ ਇਹ ਚੀਜ਼ ਕੀਮਤੀ ਹੈ, ਵੱਡਮੁੱਲੀ ਹੈ, ਤੇ ਫਿਰ ਮਨ ਦੇ ਅੰਦਰ ਉਸ ਚੀਜ਼ ਦੀ ਪ੍ਰਾਪਤੀ ਦੀ ਆਸ ਪੈਦਾ ਹੋ ਜਾਂਦੀ ਹੈ, ਫੁਰਨਾ ਪੈਦਾ ਹੋ ਜਾਂਦਾ ਹੈ, ਇੱਛਾ ਪੈਦਾ ਹੋ ਜਾਂਦੀ ਹੈ। ਪਰ ਜਿਸ ਚੀਜ਼ ਦੀ ਇੱਛਾ, ਜਿਸ ਚੀਜ਼ ਦੀ ਆਸ ਤੁਹਾਡੇ ਮਨ 'ਚ ਬਣ ਜਾਂਦੀ ਹੈ, ਤੇ ਆਸ ਹੀ ਹੈ ਇੱਕੋ ਇੱਕ ਗੁਰਮੁਖੋ ਜਿਹੜੀ ਸਮਾਂ ਪਾ ਕੇ ਪਿਆਸ ਬਣ ਜਾਂਦੀ ਹੈ, ਤੇ ਆਸ ਹੀ ਹੈ ਜਿਹੜੀ ਵਕਤ ਪਾ ਕੇ ਪ੍ਰਯਾਸ ਬਣ ਜਾਂਦੀ ਹੈ। ਪ੍ਰਯਾਸ ਸਮਾਂ ਪਾ ਕੇ ਅਰਦਾਸ ਬਣ ਜਾਂਦਾ ਹੈ, ਤੇ ਅਰਦਾਸ ਗੁਰਮੁਖ ਪਿਆਰਿਓ ਤੁਹਾਨੂੰ ਨਿਵਾਸ ਤੱਕ ਪਹੁੰਚਾ ਦਿੰਦੀ ਹੈ, ਤੁਹਾਡੀ ਮੰਜ਼ਿਲ ਤੱਕ ਪਹੁੰਚਾ ਦਿੰਦੀ ਹੈ। ਤੋ ਸਾਰੀ ਦੀ ਸਾਰੀ ਕਹਾਣੀ ਜਿਹੜੀ ਹੈ, ਸਾਰੀ ਦੀ ਸਾਰੀ ਯਾਤਰਾ ਜਿਹੜੀ ਹੈ, ਉਹਦੀ ਆਰੰਭਤਾ ਤੁਹਾਡੇ ਮਨ ਤੋਂ ਹੀ ਹੈ। ਜੇਕਰ ਮਨ ਨੂੰ ਕੋਈ ਚੀਜ਼ ਸਮਝ 'ਚ ਪੈ ਗਈ, ਸਮਝ ਦੇ ਅੰਦਰ ਆ ਗਈ, ਤੇ ਮਨ ਫਿਰ ਆਪਣੇ ਅੰਦਰ ਪਿਆਸ ਬਣਾ ਲੈਂਦਾ ਹੈ, ਆਸ ਬਣਾ ਲੈਂਦਾ ਹੈ, ਪ੍ਰਯਾਸ ਬਣਾ ਲੈਂਦਾ ਹੈ, ਅਰਦਾਸ ਬਣ ਜਾਂਦੀ ਹੈ। ਤੇ ਅਰਦਾਸ ਤੋਂ ਬਾਅਦ ਉਹ ਚੀਜ਼ ਤੁਹਾਡੇ ਨਿੱਜ ਦੇ ਅੰਦਰ, ਤੁਹਾਡੇ ਨਿੱਜ ਘਰ ਦੇ ਅੰਦਰ ਆ ਜਾਂਦੀ ਹੈ।
ਤੋ ਪਾਤਸ਼ਾਹ ਕਹਿੰਦੇ ਉੱਦਮ ਵੀ ਤੇਰਾ, ਤਾਕਤ ਵੀ ਤੇਰੀ ਤੇ ਸਿਆਣਪ ਵੀ ਤੇਰੀ। ਹੁਣ ਨਾ ਹੀ ਮੇਰੇ ਕੋਲ ਉੱਦਮ ਹੈ, ਨਾ ਹੀ ਮੇਰੇ ਕੋਲ ਸਿਆਣਪ ਹੈ, ਨਾ ਹੀ ਮੇਰੇ ਕੋਲ ਕੋਈ ਸਮਝ ਹੈ। ਇਹ ਤੇਰੀ ਦਿੱਤੀ ਹੋਈ ਸਮਝ ਹੈ, ਤੇਰਾ ਦਿੱਤਾ ਹੋਇਆ ਗਿਆਨ ਹੈ, ਤੇਰਾ ਦਿੱਤਾ ਹੋਇਆ ਇਲਮ ਹੈ, ਜਿਸ ਕਰਕੇ ਮੈਂ ਤੇਰੇ ਦਰ ਤੇ ਆਇਆ। ਗੁਰਮੁਖੋ, ਸਾਡੇ ਸਾਰਿਆਂ ਤੇ ਹੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਤਰਸ ਹੈ, ਜੋ ਆਪਣੀ ਗੋਦ ਦੇ ਅੰਦਰ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਥਾਂ ਦਿੱਤੀ ਹੈ।